ਕਿਹੜੇ ਨੇ ਜ਼ਿਮੀਂਦਾਰ?
ਇੱਧਰ ਹੈਗਾ ਮੀਟਰ ਜੀ।
ਇਹ ਤਾਂ ਤੁਸੀਂ ਦਸ ਦਸ
ਪਰਸੋਂ ਦਾ ਆਇਆ ਪਿਆ।
ਜਦੋਂ ਧੁੱਪ ਪੈ ਗਈ ਦੋ ਤਿੰਨ ਦਿਨ, ਮੌਸਮ ਦਾ ਬੜਾ ਫਰਕ ਪੈ ਗਿਆ।
ਵਧਾਈਆਂ ਜੀ।
ਕਿੰਨਾ ਦੀ ਢੇਰੀ ਆਓ ਇੱਧਰ।
ਹਾਂਜੀ ਐਮਐਲਏ ਸਾਹਿਬ, ਅੱਜ ਮੰਡੀ Ladhuka ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਮੰਡੀ Ladhuka ਵਿਖੇ ਜੋ ਸਾਡੀ ਦਾਣਾ ਮੰਡੀ ਹੈ, ਉੱਥੇ ਪਹੁੰਚੇ ਆ ਔਰ ਜੋ ਅੱਜ ਕਣਕ ਦੀ ਜੋ ਸੀਜ਼ਨ ਸ਼ੁਰੂ ਹੋ ਰਿਹਾ ਹੈ, ਉਹਦੀ ਅੱਜ ਸ਼ੁਰੂਆਤ ਕਰਵਾਈ ਹੈ। ਸਾਰੇ ਸਾਡੇ ਆੜ੍ਹਤੀ ਸਾਹਿਬਾਨ, ਸਾਡੇ ਕਿਸਾਨ ਭਰਾ, ਸਾਡੇ ਮਜ਼ਦੂਰ, ਸਾਰਿਆਂ ਨੇ ਰਲ ਮਿਲ ਕੇ ਅੱਜ ਜਿਹੜੀ ਹੈ ਇਹ ਸੀਜ਼ਨ ਦੀ ਕਣਕ ਦੀ ਜਿਹੜੀ ਹੈ ਬੋਲੀ ਅੱਜ ਸ਼ੁਰੂ ਕਰਵਾਈ ਹੈ ਔਰ ਸੀਜ਼ਨ ਬਹੁਤ ਵਧੀਆ ਜਾਵੇ। ਮੈਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਦਾ ਕਿ ਸਾਡੇ ਜਿਹੜੇ ਕਿਸਾਨ ਨੇ, ਆੜ੍ਹਤੀ ਨੇ, ਮਜ਼ਦੂਰ ਨੇ, ਸਾਰੇ ਖੁਸ਼ਹਾਲ ਰਹਿਣ। ਔਰ ਇਸ ਦੇ ਨਾਲ ਨਾਲ ਜੋ ਅ, ਸਾਡੇ ਆੜ੍ਹਤੀਆਂ ਦੀ, ਕਿਸਾਨਾਂ ਦੀ ਮੰਗ ਸੀ ਕਿ ਸ਼ੈੱਡ ਮੰਡੀ ਦੇ ਵਿੱਚ ਨਹੀਂ ਹੈ, ਉਹ ਬਣਾਇਆ ਜਾਵੇ, ਤਾਂ ਇੱਕ ਸ਼ੈੱਡ ਜਿਹੜਾ ਅ, ਅਠਾਈ ਲੱਖ ਰੁਪਏ ਤੋਂ ਵੱਧ ਦੀ ਕੀਮਤ ਦਾ ਜਿਹੜਾ ਅਸੀਂ ਬਣਾ ਕੇ ਤਿਆਰ ਕਰਤਾ ਹੈ। ਔਰ ਇੱਕ ਹੋਰ ਜਿਹੜੀ ਡਿਮਾਂਡ ਆਈ ਹੈ ਕਿ ਹੋਰ ਸ਼ੈੱਡ ਦੀ ਲੋੜ ਹੈ, ਤਾਂ ਉਹਦੀ ਵੀ ਜਿਹੜੀ ਅਪਰੂਵਲ ਹੈ ਬੜੀ ਜਲਦੀ ਮਿਲਣ ਜਾ ਰਹੀ ਹੈ। ਹੋਰ ਵੀ ਜਿਹੜਾ ਸ਼ੈੱਡ ਨਵਾਂ ਜਿਹੜਾ ਅਸੀਂ ਇਸ ਮੰਡੀ ਦੇ ਵਿੱਚ ਬਣਾ ਕੇ ਦੇਵਾਂਗੇ। ਜੇ ਹੋਰ ਵੀ ਕੋਈ ਡਿਮਾਂਡ ਹੈ, ਕਿਸੇ ਤਰ੍ਹਾਂ ਦੀ ਮੁਸ਼ਕਲ ਹੈ, ਜੋ ਵੀ ਸਾਨੂੰ ਹੁਕਮ ਹੋਏਗਾ ਸਾਡੇ ਆੜ੍ਹਤੀ ਕਿਸਾਨ ਭਰਾਵਾਂ ਵੱਲੋਂ, ਮਜ਼ਦੂਰ ਭਰਾਵਾਂ ਵੱਲੋਂ, ਜੋ ਵੀ ਹੁਕਮ ਕਰਨਗੇ, ਕਿਸੇ ਤਰ੍ਹਾਂ ਦਾ ਵੀ ਕੋਈ ਮਸਲਾ ਹੈ, ਉਹ ਸਾਡੇ ਤੱਕ ਲੈ ਕੇ ਆਉਣਗੇ, ਉਹ ਵੀ ਜਿਹੜੀ ਡਿਮਾਂਡ ਵੀ ਕੋਈ ਵੀ ਹੈ, ਉਹ ਵੀ ਡਿਮਾਂਡ ਜਿਹੜੀ ਹੈ ਅਸੀਂ ਪੂਰੀ ਕਰਾਂਗੇ। ਇਹ Aam Admy Party ਦੀ ਆਮ ਲੋਕਾਂ ਦੀ ਸਰਕਾਰ ਹੈ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਜੋ ਵੀ ਕਿਸੇ ਨੂੰ ਅਹ ਚਾਹੇ ਆੜ੍ਹਤੀਆਂ ਨੂੰ ਸਮੱਸਿਆ ਹੁੰਦੀ ਹੈ, ਚਾਹੇ ਕਿਸਾਨਾਂ ਨੂੰ ਹੁੰਦੀ ਹੈ, ਚਾਹੇ ਮਜ਼ਦੂਰਾਂ ਨੂੰ ਹੁੰਦੀ ਹੈ, ਉਹਨਾਂ ਦਾ ਸਮੱਸਿਆ ਦਾ ਹੱਲ ਕੱਢਿਆ ਜਾਂਦਾ ਹੈ। ਤੇ ਅੱਗੇ ਵੀ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਕੋਈ ਵੀ ਕਿਸੇ ਨੂੰ ਜੇ ਮੁਸ਼ਕਲ ਆਉਂਦੀ ਹੈ ਤਾਂ ਉਸ ਮੁਸ਼ਕਲ ਦੇ ਹੱਲ ਲਈ ਅਸੀਂ ਚੌਵੀ ਘੰਟੇ ਤਿਆਰ ਬੈਠੇ ਹਾਂ। ਸਾਨੂੰ ਦੱਸਿਆ ਜਾਵੇ ਔਰ ਨਾਲ ਦੀ ਨਾਲ ਉਸ ਮੁਸ਼ਕਲ ਦਾ ਅਸੀਂ ਹੱਲ ਕਰਾਂਗੇ।
ਅੱਜ ਐਮਐਲਏ ਸਾਹਿਬ ਤੁਹਾਡੇ ਕੋਲ ਮੰਡੀ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਅੱਜ ਐਮਐਲਏ ਸਾਹਿਬ ਵਿੱਚ ਕਣਕ ਦੇ ਨਵੇਂ ਸੀਜ਼ਨ ਦੀ ਸ਼ੁਰੂਆਤ ਕਰਵਾਈ ਗਈ ਹੈ ਤੇ ਇਹ ਸੀਜ਼ਨ ਛੇ ਮਹੀਨਿਆਂ ਬਾਅਦ ਆਉਂਦਾ ਹੈ। ਅਸੀਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਖੁਸ਼ੀਆਂ ਭਰਿਆ ਆਵੇ, ਹਰ ਇੱਕ ਦੀ ਝੋਲੀ ਵਿੱਚ ਪਰਮਾਤਮਾ ਖੁਸ਼ੀਆਂ ਹੀ ਦੇਵੇ, ਚਾਹੇ ਉਹ ਜ਼ਿਮੀਂਦਾਰ ਹੈ, ਚਾਹੇ ਉਹ ਆੜ੍ਹਤੀ ਹੈ। ਹਰ ਇੱਕ ਨੂੰ ਉਮੀਦ ਹੁੰਦੀ ਹੈ ਸੀਜ਼ਨ ਤੋਂ ਹੀ।
ਤੇ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਵੀ ਜਿਨ੍ਹਾਂ ਨੇ ਆ ਕੇ ਸੀਜ਼ਨ ਦੀ ਸ਼ੁਰੂਆਤ ਕਰਵਾਈ ਤੇ ਨਾਲੇ ਇੱਕ ਸ਼ੈੱਡ ਸਾਨੂੰ ਜਿਹੜਾ ਅਹ, ਲਗਭਗ ਜਦੋਂ ਪੱਚੀ ਸਾਲ ਤੋਂ ਹੀ ਮੰਡੀ ਬਣੀ ਹੋਈ ਹੈ, ਉਦੋਂ ਤੋਂ ਹੀ ਕੋਈ ਸ਼ੈੱਡ ਦੀ ਡਿਮਾਂਡ ਹੈਗੀ ਸੀ ਕਿ ਪੂਰੀ ਨਹੀਂ ਹੋਈ, ਤੇ Aam Admy Party ਸਰਕਾਰ, ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਮੰਡੀ ਇਹ ਸ਼ੈੱਡ ਦਿੱਤਾ ਹੈ। ਤੇ ਨਾਲ ਹੀ ਅਸੀਂ ਇਹਨਾਂ ਨੂੰ ਡਿਮਾਂਡ ਕੀਤੀ ਹੈ ਕਿ ਵੀ ਸਾਨੂੰ ਹੋਰ ਵੀ ਸ਼ੈੱਡ, ਇੱਕ ਨਾਲ ਨਹੀਂ ਸਰਦਾ, ਹੋਰ ਵੀ ਸ਼ੈੱਡ ਸਾਨੂੰ ਦਿੱਤੇ ਆ, ਤੇ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਤੁਹਾਨੂੰ ਤਿੰਨ ਤੋਂ ਚਾਰ ਸ਼ੈੱਡ ਬਹੁਤ ਜਲਦੀ ਅਸੀਂ ਉਹ ਕਰਾ ਕੇ ਦੇਵਾਂਗੇ।